ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵਕਤ ਬਠਿੰਡਾ ਦੇ ਐਨ ਐਫ ਐਲ ਕਲੋਨੀ 'ਚ ਖੜ੍ਹੇ ਹਾਂ, ਜਿਹੜੀ ਮੰਦਰ ਕਲੋਨੀ ਵਾਲਾ ਗੇਟ ਹੈ, ਉੱਥੇ ਇਸ ਵਕਤ ਮੌਜੂਦ ਹਾਂ। ਅਤੇ ਇੱਥੇ ਇੱਕ ਮਾਮਲਾ ਸਾਹਮਣੇ ਆਇਆ ਕਿ ਪਤਾ ਲੱਗਿਆ ਕਿ ਇੱਥੇ ਇੱਕ ਗੋਲੀ ਚੱਲੀ ਹੈ ਇੱਕ ਨੌਜਵਾਨ 'ਤੇ। ਉਹ ਐਡਵੋਕੇਟ ਹੈ ਇੱਕ, ਜਿਸ 'ਤੇ ਗੋਲੀ ਚਲਾਈ ਗਈ ਹੈ ਅਤੇ ਮੌਕੇ 'ਤੇ ਪੁਲਿਸ ਪਾਰਟੀ ਪਹੁੰਚੀ ਹੈ, ਡੀ ਐਸ ਪੀ ਮਨਜੀਤ ਸਿੰਘ ਪਹੁੰਚੇ ਹੈ ਅਤੇ ਜਾਂਚ ਕਰ ਰਹੇ ਮਾਮਲੇ ਦੀ ਕਿ ਕਿੱਥੇ ਐਗਜ਼ੈਕਟਲੀ ਇਹ ਗੋਲੀ ਚੱਲੀ ਹੈ, ਇਹ ਕੀ ਮਾਮਲਾ ਪੂਰਾ, ਕਾਰਨ ਕੀ ਸੀ। ਕਿਉਂਕਿ ਜਿਹੜਾ ਇਹ ਗੇਟ ਹੈ, ਇਹ ਰਸਤਾ ਜਾਂਦਾ ਜਿਹੜਾ ਥੋੜ੍ਹਾ ਸੁੰਨਸਾਨ ਰਸਤਾ ਇਹ, ਕਿ ਆਵਾਜਾਈ ਘੱਟ ਹੈ ਇੱਥੇ, ਅਤੇ ਇਸ ਜਗ੍ਹਾ 'ਤੇ ਦੱਸਿਆ ਜਾਂਦਾ ਕਿ ਵਾਰਦਾਤ ਹੋਈ ਹੈ, ਪਰ ਪੂਰਾ ਮਾਮਲਾ ਹਜੇ ਕਲੀਅਰ ਨਹੀਂ ਹੋਇਆ। ਕਲੀਅਰ ਜਾਂਚ ਕਰ ਰਹੀ ਹੈ ਪੁਲਿਸ ਕਿ ਗੋਲੀ ਕਿਸ ਨੇ ਚਲਾਈ, ਕੌਣ ਸੀਗੇ। ਅਤੇ ਮੌਕੇ 'ਤੇ ਪਹੁੰਚੇ ਹੈ ਡੀ ਐਸ ਪੀ ਸਾਹਿਬ ਅਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿੱਥੇ ਤੱਕ ਪ- ਪਹੁੰਚੀ ਹੈ ਜਾਂਚ, ਕਿ ਕੀ ਪਤਾ ਲੱਗਿਆ ਇਹਦੇ ਵਿੱਚ ਕੋਈ ਇਨਪੁਟ ਮਿਲੀ ਹੈ ਕਿ ਨਹੀਂ ਮਿਲੀ।
ਕੀ ਮਾਮਲਾ ਸਾਹਮਣੇ ਆਇਆ ਹੈਗਾ? ਫਾਇਰਿੰਗ ਹੋਈ ਹੈ ਵਕੀਲ ਦੇ ਉੱਪਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਰਹੀ ਹੁਣ ਤੱਕ ਪੁਲਿਸ ਦੀ?
ਸਾਨੂੰ ਇੱਕ ਇਹ ਇਤਲਾਹ ਮਿਲੀ ਆ ਵੀ ਇੱਕ ਜਸਪਿੰਦਰਪਾਲ ਸਿੰਘ ਦਾ ਨਾਮ ਦਾ ਇੱਕ ਨੌਜਵਾਨ ਆ ਭਈ, ਉਹ ਆ ਜਿਹੜੀ ਐਨ ਐਲ ਐਫ ਕਲੋਨੀ ਵਾਲੀ ਸੜਕ ਆ ਵੀ ਇੱਥੇ ਉਹਦੇ ਕਹਿਣ ਦੇ ਮੁਤਾਬਕ ਵੀ ਉਹਦੇ ਕੋਈ ਫਾਇਰ ਇੰਜਰੀ ਹੋਈ ਆ। ਬਾਕੀ ਇਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਐਡਮਿਟ ਹੈ ਜੀ ਹਸਪੀਟਲ? ਕਿੰਨੀ ਕੁ ਇੰਜਰੀ ਹੋਈ, ਕੀ ਹੈ ਹੁਣ ਤੱਕ ਜਾਣ?
ਉਹ ਪਤਾ ਲੱਗਾ ਵੀ ਉਹ ਜਿਹੜਾ ਇੱਥੇ ਆਦੇਸ਼ ਹਸਪੀਟਲ ਆ, ਉੱਥੇ ਮੁੱਢਲੇ ਤੌਰ ਤੇ ਇਲਾਜ ਲਈ ਉੱਥੇ ਦਾਖਲ ਆ ਤੇ ਉੱਥੇ ਦਾ ਟ੍ਰੀਟਮੈਂਟ ਹੋ ਰਿਹਾ।
ਪਤਾ ਲੱਗਿਆ ਕੌਣ ਸੀ ਫਾਇਰਿੰਗ ਫੂਰਿੰਗ ਕਰਨ ਵਾਲੇ, ਕਾਸ ਤੇ ਆਏ ਸੀਗੇ ਜੀ?
ਇਹਦੇ ਬਾਰੇ ਅਸੀਂ ਹਜੇ ਡੂੰਘਾਈ ਨਾਲ ਉਹਨੂੰ ਮਿਲ ਕੇ ਫਿਰ ਪੜਤਾਲ ਕਰਕੇ ਫਿਰ ਹੀ ਕੁਝ ਕਿਹਾ ਜਾ ਸਕਦਾ ਵੀ ਕੀ ਹਾਲਾਤ ਸੀਗੇ।
ਟਾਈਮਿੰਗ ਪਤਾ ਲੱਗੀ? ਲੋਕਾਂ ਨੇ ਕੁਝ ਦੱਸਿਆ ਸਰ ਇੱਥੋਂ ਦੇ, ਜੇ ਤੁਸੀਂ ਸਰਚ ਕੀਤਾ ਹੈਗਾ?
ਇਹ ਅਸੀਂ ਇੱਥੇ ਆਪਣੇ ਤੌਰ ਤੇ ਇੱਥੇ ਆ ਕੇ ਜਦੋਂ ਪੜਤਾਲ ਕੀਤੀ ਤੇ ਇੱਥੇ ਤਕਰੀਬਨ ਇਹ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਦੀ ਕੋਈ ਘਟਨਾ ਦੱਸ ਰਹੇ ਆ।
ਲੱਗਦਾ ਨਹੀਂ ਪੁਲਿਸ ਨੂੰ ਹੁਣ ਤੱਕ ਬਖੂਆ ਹੀ ਨਹੀਂ ਲੱਭਿਆ ਤੇ ਬੰਦਾ ਟਰੇਸ ਕਿਵੇਂ ਹੋ ਜਾਊਗਾ?
ਨਹੀਂ, ਇਹ ਤਾਂ ਕਿਉਂਕਿ ਉਹ ਜਿਹੜਾ ਜਿਹਦੇ ਜਿਸ ਨਾਲ ਘਟਨਾ ਵਾਪਰੀ ਆ, ਮੈਂ ਤਾਂ ਮੁੱਢਲੇ ਤੌਰ ਤੇ ਇੱਥੇ ਆਇਆ ਵੀ ਜਿਸ ਦੇ ਨਾਲ ਇਹ ਘਟਨਾ ਵਾਪਰੀ ਆ, ਉਹ ਜਦੋਂ ਉਹਨੂੰ ਮਿਲਾਂਗੇ ਤੇ ਫਿਰ ਸਾਰਾ ਗੱਲ ਕਲੀਅਰ ਹੋ ਜੂ।
ਨਹੀਂ, ਹੁਣ ਤੱਕ ਮਿਲੇ ਨਹੀਂ ਸਰ?
ਨਹੀਂ, ਮੈਂ ਹਜੇ ਨਹੀਂ ਮਿਲਿਆ। ਮੈਂ ਤਾਂ ਹਜੇ ਇੱਥੇ ਵਕੂਏ ਤੇ ਹੀ ਇੱਥੇ ਅਸੀਂ ਪੜਤਾਲ ਕਰ ਰਹੇ ਹਾਂ।
ਕਿਹੜੀ ਕਿਹੜੀ ਟੀਮਾਂ ਆਈਆਂ ਸਰ ਤੁਹਾਡੇ ਨਾਲ ਹੁਣ ਇੱਥੇ ਜੀ?
ਸੀਏ ਸਟਾਫ ਦੀਆਂ ਟੀਮਾਂ ਤੇ ਸਾਡੇ ਐਸਐਚਓ ਸਾਹਿਬਾਨ ਆ ਤੇ ਹੋਰ ਵੀ ਸਾਡੇ ਮਾਨਯੋਗ ਐਸਪੀ ਸਿਟੀ ਸਾਹਿਬ ਆ ਤੇ ਡੀਐਸਪੀ ਸਾਹਿਬ, ਸਾਡੀ ਪੁਲਿਸ ਹੀ ਸਤਰਕ ਹੈ।
ਤਾਂ ਫਿਲਹਾਲ ਪੁਲਿਸ ਮੌਕੇ 'ਤੇ ਪਹੁੰਚੀ ਹੈ ਤੇ ਆਸੇ-ਪਾਸਿਓਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਹੜਾ ਲੜਕਾ ਹੈ ਨੌਜਵਾਨ, ਉਹ ਹਸਪਤਾਲ 'ਚ ਜ਼ੇਰੇ ਇਲਾਜ ਚੱਲ ਰਿਹਾ। ਤਾਂ ਵੱਖ-ਵੱਖ ਪੁਲਿਸ ਪਾਰਟੀਆਂ ਇੱਥੇ ਮੌਕੇ 'ਤੇ ਪਹੁੰਚੀਆਂ ਤੇ ਜਾਂਚ ਹੋਈ ਤਾਂ ਅਪਡੇਟ ਜ਼ਰੂਰ ਕਰਾਂਗੇ। ਦੇਖਦੇ ਰਹੋ ਤੁਹਾਡਾ ਚੈਨਲ Panj Pani Tv.